माननीय पुलिस कमिश्नर अमृतसर सदागौर पीएसइंल पुलर साहब ਉਹਨਾਂ ਦੇ ਦਿਸ਼ਾ ਨਿਰਦੇਸ਼ ਛੇਟ ਪੀਐਸ ਕੈਂਟ ਐਸਐਚਓ श्री जितेंद्र ਸਿੰਘ ਏਸੀਪੀ ਵੈਸਟ श्री शिवदर्शन ਜੀ ईडीएसपी 2 श्री ਹਰਪਾਲ ਸਿੰਘ ਜੀ ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ ਜਿਨ੍ਹਾਂ ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ ਬੀਨ ਸਿੰਘ ਤੇ ਜਯਦਵੀਰ ਸਿੰਘ ਗੁਰਪਿੰਦਰ ਸਿੰਘ ਦੀ ਉਮਰ ਤਕਰੀਬਨ 30 ਸਾਲ ਹੈ ਬਿਆਨ ਸਿੰਘ ਲਾਇ ਸਾਜਨ ਉਹਦੀ ਉਮਰ ਤਕਰੀਬਨ 23 ਸਾਲ ਹੈ ਤੇ ਯੁਧਵੀਰ ਸਿੰਘ ਦੀ ਵੀ ਲਾਇਸ ਯੋਧਾ ਇਹਦੀ ਉਮਰ ਤਕਰੀਬਨ 33 ਸਾਲ ਹੈਗੀ ਹੈ ਜੀ ਐ 13 ਤੇ 9 2025 ਨੂੰ ਨਟ ਪੀਰ ਸਾਹਿਬ ਲਾਗੇ ਪੀਐਸ ਕੈਂਟ ਦੀ ਟੀਮ ਨੇ ਨਕਲ ਆਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ ਜਿਹਦਾ ਨਾਮ ਹੈ ਯੁਧਵੀਰ ਸਿੰਘ ਉਪ ਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹਿਰੋਇਨ ਮਿਲੀ 28 ਗ੍ਰਾਮ ਤੇ 13/9/2025 ਨੂੰ ਆਪਣਾ ਪੀਐਸ ਕੈਂਟੇਜ ਯੁਧਵੀਰ ਦੇ ਖਿਲਾਫ ਪਰਚਾ ਹੀ 28 ਗ੍ਰਾਮ ਹਿਰੋਇਨ ਦਾ ਪਰਚਾ ਹੋਇਆ ਤੇ ਪੁੱਛ ਗਏ ਚਤੇ ਕਿ ਬੈਕਵਰਡ ਫੋਰਵਰਡਡ ਲਿੰਗੁਏਜਸ ਐ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬਿਆਨ ਸਿੰਘ ਉਹਨੇ ਉਹਨੂੰ ਫੜਾਇਆ ਤੇ ਗਮਟਾਲਾ ਚੌਂਕ ਲਾਗੇ ਬਿਆਨ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕਟਾ ਰਿਕਵਰ ਹੋਇਆ ਤੇ ਜਦੋਂ ਦੇਸੀ ਕਟਾ ਰਿਕਵਰ ਹੋਇਆ ਤੇ थाना ਕੈਂਟੇਜ 196 ਨੰਬਰ ਐਫ ਆਈ ਆਰ ਰਿਸਟਰ ਹੋਈ ਅੰਡਰ ਸੈਕਸ਼ਨ 25 54 8 ਆਮ ਐਕਟ 14 9 2025 ਨੂੰ ਤੇ ਜਦੋਂ ਹੋਰ ਪੁੱਛਗិច្ច ਕੀਤੀ ਤਾਂ ਆਪਣਾ ਤੇ ਜਿਹੜੀ ਬਿਆਨ ਸਿੰਘ ਦੀ ਕਾਰ ਸੀਗੀ Swift ਕਾਰ ਉਹ ਵੀ ਅਸੀਂ ਰਿਕਵਰ ਕੀਤੀ ਤੇ ਉਸ ਤੋਂ ਬਾਅਦ ਜਦੋਂ ਕਾਰ ਰਿਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ ਉਹਦੇ ਚੋਂ ਇੱਕ 32 ਬੋਰ ਦਾ ਰਵਲਵਰ ਤੇ ਇੱਕ 32 ਬੋਰ ਦਾ ਪਿਸਟਲ ਵੀ ਰਿਕਵਰ ਹੋਇਆ ਤੇ ਇਸ ਤੋਂ ਇਲਾਵਾ ਆਪਣਾ ਬਿਆਨ ਸਿੰਘ ਨੇ ਹੋਰ ਦੱਸਿਆ ਕਿ ਯੁਧਵੀਰ ਵੀ ਵਿੱਚ ਇਨਵੋਲਡ ਹੈ ਤੇ ਯੁਧਵੀਰ ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਟਲ ਹੋਰ 32 ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਫ ਕੈਟਰੀਜਸ ਵੀ ਰਿਕਵਰ ਕੀਤੇ ਆ ਤਿੰਨ 315 ਬੋਰ ਦੇ ਤੇ 32 ਬੋਰ ਦੇ ਵੀ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਹੈ ਅਲਾਈਸ ਸਾਜਨ ਅਲਾਈਸ ਗਿਆਨੀ ਇਹਨੂੰ ਵੀ ਅਸੀਂ 120B ਵਿੱਚ ਰੱਖਿਆ ਕਿਉਂਕਿ ਇਹਦੀ ਉਹਨਾਂ ਨਾਲ ਹੀ ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਕਾਟਲ ਤੇ ਉਹ ਜਿਹੜਾ ਪਿਸਤਲ ਅਸੀਂ ਰਿਕਵਰ ਕੀਤਾ ਸੀ ਯੁਧਵੀਰ ਤੋਂ ਉਹ ਕੁਝ ਦਿਨ ਇਹਦੇ ਕੋਲ ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ ਤੇ ਜਿਹੜੇ ਆ ਤਿੰਨੋਂ ਹੈਗੇ ਆ ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ 23 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਜਿਹੜਾ ਬਿਆਨ ਸਿੰਘ ਹੈ ਇਹਦੇ ਉੱਪਰ ਆਲਰੇਡੀ ਤਿੰਨ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਯੁਧਵੀਰ ਹੈ ਉਹਦੇ ਉੱਪਰ ਵੀ ਚਾਰ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਸਾਜਨ ਹੈ ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕਦਮਾ ਦਰਜ ਨਹੀਂ ਸਕੇ ਪਹਿਲਾ ਮੁਕਦਮਾ ਉਹਦੇ ਤੇ ਦਰਜ ਹੋਇਆ ਜੀ ਤੇ ਜਿਹੜਾ ਆ ਹੈਗਾ ਬਿਆਨ ਉਹ ਸਕਰਾਪ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਯੋਧਾ ਯੁਧਵੀਰ ਸਿੰਘ ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ ਤੇ ਥੋੜਾ ਹੀ ਪੜਿਆ ਹੈ ਜੀ ਜਿਵੇਂ ਦਸਵੀਂ 12ਵੀਂ ਤੇ ਪੰਜਵੀਂ ਕਲਾਸ ਤੱਕ ਹੀ ਆ ਸਾਰੇ ਪੜੇ ਆ